ਆਲੂ ਕਚਾਲੂ ਬੇਟਾ ਕਹਾਂ ਗਏ ਥੇ? ਤੇ ਆਲੂ ਕਹਿੰਦਾ, ਲਓ ਜੀ, ਸਾਨੂੰ ਉਬਾਲੇ ਖਾਣ ਲਈ ਪਾਣੀ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਤੇ ਜਦੋਂ ਹੋਵੇ ਮੀਂਹ ਦਾ ਮੌਸਮ ਤੇ ਤੁਹਾਡਾ ਵੀ ਕਰੇ ਦਿਲ ਕੁਛ ਚਟਪਟਾ ਜਿਹਾ ਖਾਣ ਨੂੰ, ਤੇ ਆਜੋ ਅੱਜ ਆਪਾਂ ਬਣਾਉਣੇ ਆ ਚਟਪਟੀ ਜੀ ਆਲੂਆਂ ਦੀ ਚਾਟ। ਤੇ ਇੱਥੇ ਇਮਲੀ ਨੂੰ ਆਪਾਂ ਪਾਣੀ 'ਚ ਭਿਓ ਕੇ ਰੱਖ ਦਿੱਤਾ ਸੀ ਤੇ ਉਸ ਤੋਂ ਬਾਅਦ ਆਪਾਂ ਲੰਬੇ ਲੰਬੇ ਕੱਟ ਲਵਾਂਗੇ ਪਿਆਜ਼ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕੱਲੇ ਕੱਲੇ ਕਰ ਲਵਾਂਗੇ। ਤੇ ਇੱਕ ਲਿਆ ਆਪਾਂ ਟਮਾਟਰ, ਉਹਨੂੰ ਵੀ ਕੱਟ ਲਿਆ, ਇੱਕ ਲਈ ਹਰੀ ਮਿਰਚ। ਤੇ ਜਦ ਤੱਕ ਆਪਣੇ ਆਲੂ ਜਿਹੜੇ ਉਹ ਵੀ ਬੋਇਲ ਹੋ ਚੁੱਕੇ ਸੀ, ਤਾਂ ਇਹਨਾਂ ਨੂੰ ਆਪਾਂ ਪਤਲੇ ਪਤਲੇ ਜਿਹੇ ਸਲਾਈਸ ਕੱਟ ਲੈਣੇ ਆ। ਇਹਨੂੰ ਚਟਪਟੀ ਬਣਾਉਣ ਲਈ ਇਹਦੇ ਵਿੱਚ ਪਾਵਾਂਗੇ ਦੋ ਤਿੰਨ ਚਮਚੇ ਇਮਲੀ ਦੇ ਤੇ ਉਸ ਤੋਂ ਬਾਅਦ ਨਮਕ, ਲਾਲ ਮਿਰਚ, ਧਨੀਆ ਪਾਊਡਰ ਤੇ ਆਪਣਾ ਆਮਚੂਰ ਪਾਊਡਰ, ਕਾਲੀ ਮਿਰਚ ਤੇ ਭੁੰਨਿਆ ਹੋਇਆ ਜੀਰਾ। ਇਹਨੂੰ ਚਟਪਟੀ ਬਣਾਉਣ ਲਈ ਜਿਹੜੀ ਮੇਨ ਚੀਜ਼ ਆ ਨਾ, ਉਹ ਹੈਗੀ ਜੀ ਇਮਲੀ, ਤੇ ਉਹ ਤੁਸੀਂ ਸਕਿਪ ਨਹੀਂ ਕਰਨੀ, ਉਹ ਨਹੀਂ ਛੱਡਣੀ। ਹੋਰ ਭਾਵੇਂ ਮਸਾਲਾ ਤੁਸੀਂ ਜਿਹੜਾ ਮਰਜ਼ੀ ਛੱਡ ਦਿਓ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਟਮਾਟਰ, ਹਰੀ ਮਿਰਚ ਮਿਕਸ ਕਰ ਦਵਾਂਗੇ ਚੰਗੀ ਤਰ੍ਹਾਂ। ਤੇ ਲਓ ਜੀ, ਸਾਡੀ ਕਰਾਰੀ ਜੀ ਚਟਪਟੀ ਚਾਟ ਆਲੂਆਂ ਦੀ ਬਣ ਕੇ ਰੈਡੀ ਆ। ਤੇ ਮੂੰਹ 'ਚ ਪਾਣੀ ਆਉਂਦਾ ਨਾ, ਆਉਂਦਾ ਨਾ? ਦੱਸਿਓ ਮੈਨੂੰ ਕਮੈਂਟ ਕਰਕੇ, ਆਇਆ ਨਾ ਮੂੰਹ 'ਚ ਪਾਣੀ? ਲਓ ਜੀ, ਫੇਰ ਮੈਂ ਸੋਚਿਆ ਤੇ ਕਿਉਂ ਨਾ ਨਿੰਬੂ ਨਿਚੋੜਿਆ ਜਾਵੇ, ਤਾਂ ਮੀਂਹ ਦੇ ਵਿੱਚ ਸਪੈਸ਼ਲ ਮੈਂ ਨਿੰਬੂ ਤੋੜ ਕੇ ਲਿਆਈ। ਫੇਰ ਇਹਨਾਂ ਤੇ ਸਾਰੀ ਚਾਟ ਤੇ ਨਿਚੋੜਿਆ ਨਿੰਬੂ ਤੇ ਆਏ ਹਾਏ ਕਿਆ ਸਵਾਦ ਸੀ। ਮੈਂ ਕਹਿੰਨੀ ਵੀ ਤੁਹਾਨੂੰ ਮੀਂਹ 'ਚ ਕਿਤੇ ਜਾਣ ਦੀ ਲੋੜ ਨਹੀਂ, ਘਰ ਬੈਠੇ ਆਲੂ ਉਬਾਲੋ ਤੇ ਖਾਓ ਪੀਓ ਐਸ਼ ਕਰੋ। ਤੇ ਸਾਰੇ ਜਣੇ ਬਣਾ ਕੇ ਜ਼ਰੂਰ ਟਰਾਈ ਕਰਿਓ।